ਐਸਕੇਲ ਕੀ ਕਹੋਗੇ ਜੇ ਚੈਕਿੰਗ ਕੀਤੀ ਜਾ ਰਹੀ ਹੈ ਦਿਵਾਲੀ ਦਾ ਤਿਹਾਰ ਆ ਰਿਹਾ ਹੈਗਾ ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਇਸ ਨੂੰ ਜਿਵੇਂ ਕਿ ਤੁਹਾਨੂੰ ਪਤਾ ਹੈ ਹਮੇਸ਼ਾ ਜਿਹੜੇ ਐਨ ਇੰਪੋਰਟੈਂਟ ਡੇਜ਼ ਹੁੰਦੇ ਨੇ ਕਈ ਵਾਰ 15 ਅਗਸਤ 26 ਜਨਵਰੀ ਫਿਰ ਆ ਤਿਹਾਰ ਦਸਹਿਰਾ ਨੰਕੇ ਗਿਆ ਦਿਵਾਲੀ ਆ ਰਹੀ ਹੈ ਤਾਂ ਇਹਨਾਂ ਦਿਨਾਂ ਤੇ ਪੁਲਿਸ ਦੀ ਚੌਕਸੀ ਹਮੇਸ਼ਾ ਵੱਧ ਹੁੰਦੀ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਨਾ ਹੋ ਜੇ ਹਰ ਬੰਦਾ ਸੁਰੱਖਿਅਤ ਮਹਿਸੂਸ ਕਰੇ ਠੀਕ ਹੈ ਜਿਹੜੇ ਨਾਗਰਿਕ ਨੇ ਸ਼ਹਿਰ ਦੇ ਸਾਡੇ ਤੋ ਉਹਦੇ ਲਈ ਉਤੋਂ ਸਾਡੇ ਮਾਨਯੋਗ ਡੀਜੀਪੀ ਆਫਿਸ ਤੋਂ ਬਾਰ-ਬਾਰ ਹਫਤੇ ਦੇ ਵਿੱਚ ਕਈ ਵਾਰੀ ਉਤੋਂ ਹੀ ਡਾਇਰੈਕਸ਼ਨਸ ਆਉਂਦੀਆਂ ਨੇ ਕੋਆਰਡੀਨੇਟ ਸਰਚ ਆਪਰੇਸ਼ਨ ਕਰਨ ਲਈ ਕੈਸੋ ਇਹਨੂੰ ਜਿਹਨੂੰ ਆਪਾਂ ਕਹਿੰਦੇ ਆ ਜਾਂ ਕਈ ਵੀ ਰੇਲਵੇ ਸਟੇਸ਼ਨ ਦੀ ਸਰਚ ਅੱਜ ਬੱਸ ਸਟੈਂਡ ਦੀ ਸਰਚ ਬੱਸ ਸਟੈਂਡ ਨੂੰ ਕਾਡਨ ਕਰਕੇ ਤਾਂ ਅਸੀਂ ਬਕਾਇਦਾ ਮਾਨਯੋਗ ਐਸਐਸਪੀ ਸਾਹਿਬ ਨੇ ਪਹਿਲਾਂ ਸਪਤਾਹ ਚੈਲ ਸਾਡੇ ਐਸਐਸਪੀ ਆਈਪੀਐਸ ਸੰਗਰੂਰ ਜਿਹੜੇ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਨੇ ਸਾਨੂੰ ਬਰੀਫ ਕੀਤਾ ਵੀ ਕਿਸ ਤਰ੍ਹਾਂ ਦੀ ਚੈਕਿੰਗ ਹੋਣੀ ਚਾਹੀਦੀ ਆ ਮੈਂ ਪਹਿਲਾਂ ਸਾਰੀ ਫੋਰਸ ਨੂੰ ਚੰਗੀ ਤਰ੍ਹਾਂ ਬਰੀਫ ਕੀਤਾਗਾ ਤਾਂ ਅਸੀਂ ਦੋਨੋਂ ਗੇਟਸ ਜਿਹੜੇ ਐਂਟਰੀ ਤੇ ਆਊਟ ਗੇਟ ਆ ਉਹਨਾਂ ਨੂੰ ਮੈਨ ਕਰਕੇ ਇਹਨੂੰ ਬੱਸ ਸਟੈਂਡ ਨੂੰ ਕਾਡਨ ਕੀਤਾ ਕਾਡਨ ਕਰਨ ਤੋਂ ਬਾਅਦ ਕੱਲੀ-ਕੱਲੀ ਬੱਸ ਦੇ ਵਿੱਚ ਅਸੀਂ ਲੋਕਾਂ ਦੇ ਜਿਹੜੇ ਕੋਈ ਬੈਗ ਵਾਗੇ ਸ਼ੱਕੀ ਆਦਮੀ ਜਿਹੜੇ ਕਈ ਮੁਲਾਜ਼ਮ ਇਹਨੇ ਸਾਡੇ ਤਜਰਬੇਕਾਰ ਹੁੰਦੇ ਆ ਮੋਹਾਲੀ ਦਾ ਇੱਕ ਮੁਲਾਜ਼ਮ ਸੀਗਾ ਉਹ ਬੱਸ ਦੇ ਵਿੱਚ ਚੜ ਕੇ ਨਿਗਾਹ ਮਾਰ ਕੇ ਜਿਸ ਬੰਦੇ ਨੂੰ ਖੜਾ ਕਰ ਲੈਂਦਾ ਸੀ ਤਾਂ ਉਸ ਬੰਦੇ ਤੋਂ ਲਾਜ਼ਮੀ ਕੋਈ ਨਾ ਕੋਈ ਐਨਡੀਪੀਐਸ ਜਾਂ ਕਿਸੇ ਤਰ੍ਹਾਂ ਦੀ ਰਿਕਵਰੀ ਹੋਣੀ ਲਾਜ਼ਮੀ ਸੀ ਵੀ ਇੰਨਾ ਉਹਦਾ ਤਜਰਬਾ ਸੀਗਾ ਸੋ ਇਹਨਾਂ ਨੂੰ ਇਸ ਸਰਚ ਬਾਰੇ ਆਪਣੇ ਵੱਲੋਂ ਆਪਣੇ ਤਜਰਬੇ ਮੁਤਾਬਕ ਬਰੀਫ ਕੀਤਾ ਕਿ ਤੁਸੀਂ ਕੀ ਚੀਜ਼ ਦੇਖਣੀ ਹੈ ਤੇ ਜੇ ਕਿਸੇ ਤੇ ਸ਼ੱਕ ਕੀਤਾ ਤਾਂ ਦੋਸਤੋ ਪਹਿਲਾਂ ਉਹਦਾ ਮੋਬਾਈਲ ਵਗੈਰਾ ਚ ਕਿਵੇਂ ਚੈੱਕ ਕਰਨਾ ਹੈ ਅੱਗੇ ਸਾਰਾ ਕੁਝ ਰਾਜਨੀਤੀ ਦੀ ਗੱਲ ਕਰੀ ਕਿੰਨੀ ਜਿਹੜੀ ਪੁਲਿਸ ਪਾਰਟੀ ਦੇ ਉਮੀਦਵਾਰ ਸਾਡੇ ਵੱਲੋਂ ਇੱਥੇ ਅੱਜ 4 ARP ਟੀਮਾਂ ਲਾ ਕੇ ਤੇ ਕਿਉਂਕਿ ਇੱਕ ਧਰਨੇ ਮੁਜ਼ਾਰੇ ਤੁਹਾਨੂੰ ਪਤਾ ਹੈ ਸੀਐਮ ਡਿਸਟ੍ਰਿਕਟ ਹੌਂਡ ਕਰਕੇ ਉਹ ਵੀ ਨਾਲ ਦੀ ਨਾਲ ਚੱਲਦੇ ਰਹਿੰਦੇ ਨੇ ਸਵੇਰ ਤੋਂ ਡੀਸੀ ਆਫਿਸ ਇੱਕ ਧਰਨਾ ਸੀਗਾ ਉਸ ਧਰਨੇ ਤੋਂ ਬਾਅਦ ਹੁਣ ਉੱਥੋਂ ਟੀਮਾਂ ਵੇਲੀਆਂ ਹੋਈਆਂ ਤੇ ਹੁਣ ਅਸੀਂ ਇੱਥੇ ਬੱਸ ਸਟੈਂਡ ਦਾ ਕੋਰਡਨ ਕਰਕੇ ਤੇ ਰਿਸਰਚ ਕਰਾ ਰਹੇ ਹਾਂ ਸਰ ਦੀਵਾਲੀ ਮੱਦੇ ਨਜ਼ਰ ਕਿੱਥੇ ਕਿੱਥੇ ਇਸ ਟਾਈਮ ਲੱਗਣੇ ਸ਼ੁਰੂ ਹੋ ਗਏ ਮੇਕੋ ਹਰ ਪੁਲਿਸ ਸਟੇਸ਼ਨ ਦੇ ਵਿੱਚ ਕੱਲ ਪਿਛਲੇ ਹਫਤੇ ਵੀ ਐਸਐਸਪੀ ਸਾਹਿਬ ਨੇ ਇੱਕ ਮੀਟਿੰਗ ਲਈ ਸੀਗੀ ਸਾਰੇ ਅਡਸਟਡ ਅਫਸਰਾਂ ਦੀ ਤੇ ਐਸਐਚਓਜ਼ ਦੀ ਤੇ ਉਹਦੇ ਚ ਜਿਵੇਂ ਤੁਹਾਨੂੰ ਦੱਸਿਆ ਵੀ ਸਾਰਾ ਦਿਨ ਸਾਡੇ ਧਰਨੇ ਵਗੈਰਾ ਲੱਗੇ ਰਹਿੰਦੇ ਤੇ ਉਸ ਤੋਂ ਬਾਅਦ ਅਸੀਂ ਇਸੇ ਗੱਲ ਦੀ ਕਿ ਪੁਲਿਸ ਪ੍ਰੈਜ਼ੈਂਸ ਵੱਧ ਦਿਸੇ ਅਸੀਂ ਸ਼ਿਫਟਿੰਗ ਨਾਕਾਬੰਦੀ ਕਰਾਉਨੇ ਆ ਹਰ ਐਸਐਚਓ ਨੂੰ ਕਹਿੰਨੇ ਆ ਕਿ ਸ਼ਾਮ ਨੂੰ ਘੱਟ ਤੋਂ ਘੱਟ 3 ਘੰਟੇ ਉਹ ਆਪਣੇ ਆਪ ਨਾਕਾ ਜ਼ਰੂਰ ਲਾਉਣ ਇਹ ਦੋ ਵੱਖਰੀਆਂ ਵੱਖਰੀਆਂ ਥਾਵਾਂ ਤੇ ਲਾਉਣ ਅਗਲੇ ਦਿਨ ਕੋਈ ਹੋਰ ਨਵੀਂ ਜਗ੍ਹਾ ਆਇਡੈਂਟੀਫਾਈ ਕਰਨ ਨਾਕੇ ਜਿਹੜੇ ਨੇ ਵੀ ਉਹ ਤੁਹਾਡੇ ਫਿਕਸ ਨਹੀਂ ਹੋਣੇ ਚਾਹੀਦੇ ਵੀ ਮਾੜੇ ਆਂਸਰ ਨੂੰ ਪਤਾ ਹੈ ਵੀ ਸਿਟੀ ਐਸਐਚਓ ਜਿਹੜਾ ਹਮੇਸ਼ਾ ਇੰਨਾ ਦੋ ਚੌਂਕਾਂ ਜੀ ਨਾਕਾ ਲਾਉਂਦਾ ਨਾਕੇ ਦੇ ਵਿੱਚ ਹਮੇਸ਼ਾ ਸਰਪਲਾਈਸ 엘ਿਮੈਂਟ ਹੋਣਾ ਚਾਹੀਦਾ ਕਿ ਕਿਸੇ ਵੀ ਜਗ੍ਹਾ ਵੱਖਰੀ ਜਗ੍ਹਾ ਤੇ ਪੁਲਿਸ ਨਾਕਾ ਲਾ ਕੇ ਤਾਂ ਕਿ ਕੋਈ ਨਾ ਕੋਈ ਚੀਜ਼ ਅਚਾਨਕ ਸਾਨੂੰ ਵੱਜ ਤੱਕ ਕੋਈ ਚੀਜ਼ ਰਿਕਵਰੀ ਹੋ ਜੇ ਸਾਰੇ ਜ ਬਸ ਸਟੈਂਡ ਤੇ ਕੁਝ ਮਿਲੇ ਜਾਂ ਕੋਈ ਸ਼ਰਾਰਤੀ ਐਂਸਰ ਜਾਂ ਕੁਝ ਹੱਲੇ ਇਹ ਜਦੋਂ ਕਨਕਲੂਡ ਕਰਾਂਗੇ ਤਾਂ ਇਹਦੀ ਰਿਪੋਰਟ ਉੱਤੇ ਜਾਊਗੀ ਸਾਰੇ ਡਿਸਟ੍ਰਿਕਟ ਦੇ ਵਿੱਚ ਇਹ ਜਿਹੜੇ ਹੈਗੇ ਕੋਆਰਡੀਨੇਟ ਸਰਚ ਆਪਰੇਸ਼ਨ ਬਸ ਸਟੈਂਡਾਂ ਦੇ ਹੈਗੇ ਤੇ ਉਹ ਫਾਈਨਲ ਰਿਪੋਰਟ ਜਦੋਂ ਹੁਣ ਤੋਂ ਮਿਲੋ 5:30 6 ਵਜੇ ਤੋਂ ਬਾਅਦ ਕਲੈਕਟ ਕਰਕੇ ਫੇਰ ਇਹਦੇ ਬਾਰੇ ਦੱਸਿਆ ਜਾ ਸਕਦਾ ਹੈ ਇਸੋਂ ਕੀ ਕਹੋਗੇ ਜੇ ਚੈਕਿੰਗ ਕੀਤੀ ਜਾ ਰਹੀ ਹੈ ਦਿਵਾਲੀ ਦਾ ਤਿਹਾਰ ਆ ਰਿਹਾ ਹੈਗਾ ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਇਸ ਨੂੰ ਜਿਵੇਂ ਕਿ ਤੁਹਾਨੂੰ ਪਤਾ ਹੈ ਹਮੇਸ਼ਾ ਜਿਹੜੇ ਐਨ ਇੰਪੋਰਟੈਂਟ ਡੇਜ਼ ਹੁੰਦੇ ਨੇ ਕਈ ਵਾਰ 15 ਅਗਸਤ 26 ਜਨਵਰੀ ਫਿਰ ਆ ਤਿਹਾਰ ਦਸਹਿਰਾ ਨੰਕੇ ਗਿਆ ਦਿਵਾਲੀ ਆ ਰਹੀ ਹੈ ਤਾਂ ਇਨ੍ਹਾਂ ਦਿਨਾਂ ਤੇ ਪੁਲਿਸ ਦੀ ਚੌਕਸੀ ਹਮੇਸ਼ਾ ਵੱਧ ਹੁੰਦੀ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਨਾ ਹੋ ਜੇ ਹਰ ਬੰਦਾ ਸੁਰੱਖਿਅਤ ਮਹਿਸੂਸ ਕਰੇ ਠੀਕ ਹੈ ਜਿਹੜੇ ਨਾਗਰਿਕ ਨੇ ਸ਼ਹਿਰ ਦੇ ਸਾਡੇ ਤੋਂ ਉਹਦੇ ਲਈ ਉਤੋਂ ਸਾਡੇ ਮਾਨਯੋਗ ਡੀਜੀਪੀ ਆਫਿਸ ਤੋਂ ਬਾਰ-ਬਾਰ ਹਫਤੇ ਦੇ ਵਿੱਚ ਕਈ ਵਾਰੀ ਉਤੋਂ ਹੀ ਡਾਇਰੈਕਸ਼ਨਸ ਆਉਂਦੀਆਂ ਨੇ ਕੋਆਰਡੀਨੇਟ ਸਰਚ ਆਪਰੇਸ਼ਨ ਕਰਨ ਲਈ ਕੈਸੋ ਇਹਨੂੰ ਜਿਹਨੂੰ ਆਪਾਂ ਕਹਿੰਦੇ ਆ ਜਾਂ ਕਈ ਵੀ ਰੇਲਵੇ ਸਟੇਸ਼ਨ ਦੀ ਸਰਚ ਅੱਜ ਬੱਸ ਸਟੈਂਡ ਦੀ ਸਰਚ ਬੱਸ ਸਟੈਂਡ ਨੂੰ ਕਾਡਨ ਕਰਕੇ ਤਾਂ ਅਸੀਂ ਬਕਾਇਦਾ ਮਾਨਯੋਗ ਐਸਐਸਪੀ ਸਾਹਿਬ ਨੇ ਪਹਿਲਾਂ ਸਪਤਾਹ ਚੈਲ ਸਾਡੇ ਐਸਐਸਪੀ ਆਈਪੀਐਸ ਸੰਗਰੂਰ ਜਿਹੜੇ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਨੇ ਸਾਨੂੰ ਬਰੀਫ ਕੀਤਾ ਵੀ ਕਿਸ ਤਰ੍ਹਾਂ ਦੀ ਚੈਕਿੰਗ ਹੋਣੀ ਚਾਹੀਦੀ ਆ ਮੈਂ ਪਹਿਲਾਂ ਸਾਰੀ ਫੋਰਸ ਨੂੰ ਚੰਗੀ ਤਰ੍ਹਾਂ ਬਰੀਫ ਕੀਤਾਗਾ ਤਾਂ ਅਸੀਂ ਦੋਨੋਂ ਗੇਟਸ ਜਿਹੜੇ ਐਂਟਰੀ ਤੇ ਆਊਟ ਗੇਟ ਆ ਉਹਨਾਂ ਨੂੰ ਮੈਨ ਕਰਕੇ ਇਹਨੂੰ ਬੱਸ ਸਟੈਂਡ ਨੂੰ ਕਾਡਨ ਕੀਤਾ ਕਾਡਨ ਕਰਨ ਤੋਂ ਬਾਅਦ ਕੱਲੀ-ਕੱਲੀ ਬੱਸ ਦੇ ਵਿੱਚ ਅਸੀਂ ਲੋਕਾਂ ਦੇ ਜਿਹੜੇ ਕੋਈ ਬੈਗ ਵਾਗੇ ਸ਼ੱਕੀ ਆਦਮੀ ਜਿਹੜੇ ਕਈ ਮੁਲਾਜ਼ਮ ਇਹਨੇ ਸਾਡੇ ਤਜਰਬੇਕਾਰ ਹੁੰਦੇ ਆ ਮੋਹਾਲੀ ਦਾ ਇੱਕ ਮੁਲਾਜ਼ਮ ਸੀਗਾ ਉਹ ਬੱਸ ਦੇ ਵਿੱਚ ਚੜ੍ਹ ਕੇ ਨਿਗਾਹ ਮਾਰ ਕੇ ਜਿਸ ਬੰਦੇ ਨੂੰ ਖੜਾ ਕਰ ਲੈਂਦਾ ਸੀ ਤਾਂ ਉਸ ਬੰਦੇ ਤੋਂ ਲਾਜ਼ਮੀ ਕੋਈ ਨਾ ਕੋਈ ਐਨਡੀਪੀਐਸ ਜਾਂ ਕਿਸੇ ਤਰ੍ਹਾਂ ਦੀ ਰਿਕਵਰੀ ਹੋਣੀ ਲਾਜ਼ਮੀ ਸੀ ਵੀ ਇੰਨਾ ਉਹਦਾ ਤਜਰਬਾ ਸੀਗਾ ਸੋ ਇਹਨਾਂ ਨੂੰ ਇਸ ਸਰਚ ਬਾਰੇ ਆਪਣੇ ਵੱਲੋਂ ਆਪਣੇ ਤਜਰਬੇ ਮੁਤਾਬਕ ਬਰੀਫ ਕੀਤਾ ਕਿ ਤੁਸੀਂ ਕੀ ਚੀਜ਼ ਦੇਖਣੀ ਹੈ ਤੇ ਜੇ ਕਿਸੇ ਤੇ ਸ਼ੱਕ ਕੀਤਾ ਤਾਂ ਉਸ ਤੋਂ ਪਹਿਲਾਂ ਉਹਦਾ ਮੋਬਾਈਲ ਵਗੈਰਾ ਚ ਕਿਵੇਂ ਚੈੱਕ ਕਰਨਾ ਹੈ ਅੱਗੇ ਸਾਰਾ ਕੁਝ ਰਾਜਨੀਤੀ ਦੀ ਗੱਲ ਕਰੀ ਕਿੰਨੀ ਜਿਹੜੀ ਪੁਲਿਸ ਪਾਰਟੀ ਦੇ ਮੁਲਾਜ਼ਮ ਸਾਡੇ ਵੱਲੋਂ ਇੱਥੇ ਅੱਜ 4 ARP ਟੀਮਾਂ ਲਾ ਕੇ ਤੇ ਕਿਉਂਕਿ ਇੱਕ ਧਰਨੇ ਮੁਜ਼ਾਰੇ ਤੁਹਾਨੂੰ ਪਤਾ ਹੈ ਸੀਐਮ ਡਿਸਟ੍ਰਿਕਟ ਹੌਂਡ ਕਰਕੇ ਉਹ ਵੀ ਨਾਲ ਦੀ ਨਾਲ ਚੱਲਦੇ ਰਹਿੰਦੇ ਨੇ ਸਵੇਰ ਤੋਂ ਡੀਸੀ ਆਫਿਸ ਇੱਕ ਧਰਨਾ ਸੀਗਾ ਉਸ ਧਰਨੇ ਤੋਂ ਬਾਅਦ ਹੁਣ ਉੱਥੋਂ ਟੀਮਾਂ ਵੇਲੀਆਂ ਹੋਈਆਂ ਤੇ ਹੁਣ ਅਸੀਂ ਇੱਥੇ ਬੱਸ ਸਟੈਂਡ ਦਾ ਕੋਰਡਨ ਕਰਕੇ ਤੇ ਰਿਸਰਚ ਕਰਾ ਰਹੇ ਹਾਂ ਸਰ ਦੀਵਾਲੀ ਮੱਦੇ ਨਜ਼ਰ ਕਿੱਥੇ ਕਿੱਥੇ ਇਸ ਟਾਈਮ ਲੱਗਣੇ ਸ਼ੁਰੂ ਹੋ ਗਏ ਮੇਕੋ ਹਰ ਪੁਲਿਸ ਸਟੇਸ਼ਨ ਦੇ ਵਿੱਚ ਕੱਲ ਪਿਛਲੇ ਹਫਤੇ ਵੀ ਐਸਐਸਪੀ ਸਾਹਿਬ ਨੇ ਇੱਕ ਮੀਟਿੰਗ ਲਈ ਸੀਗੀ ਸਾਰੇ ਅਡਜਸਟਡ ਅਫਸਰਾਂ ਦੀ ਤੇ ਐਸਐਚਓਜ਼ ਦੀ ਤੇ ਉਹਦੇ ਚ ਜਿਵੇਂ ਤੁਹਾਨੂੰ ਦੱਸਿਆ ਵੀ ਸਾਰਾ ਦਿਨ ਸਾਡੇ ਧਰਨੇ ਵਗੈਰਾ ਲੱਗੇ ਰਹਿੰਦੇ ਤੇ ਉਸ ਤੋਂ ਬਾਅਦ ਅਸੀਂ ਇਸੇ ਗੱਲ ਦੀ ਕਿ ਪੁਲਿਸ ਪ੍ਰੈਜ਼ੈਂਸ ਵੱਧ ਦਿਸੇ ਅਸੀਂ ਸ਼ਿਫਟਿੰਗ ਨਾਕਾਬੰਦੀ ਕਰਾਉਨੇ ਆ ਹਰ ਐਸਐਚਓ ਨੂੰ ਕਹਿੰਨੇ ਆ ਕਿ ਸ਼ਾਮ ਨੂੰ ਘੱਟੋ ਘੱਟ 3 ਘੰਟੇ ਉਹ ਆਪਣੇ ਆਪ ਨਾਕਾ ਜ਼ਰੂਰ ਲਾਉਣ ਤੇ ਦੋ ਵਕਰੀਆਂ ਵਕਰੀਆਂ ਥਾਵਾਂ ਤੇ ਲਾਉਣ ਅਗਲੇ ਦਿਨ ਕੋਈ ਹੋਰ ਨਵੀਂ ਜਗ੍ਹਾ ਆਇਡੈਂਟੀਫਾਈ ਕਰਨ ਨਾਕੀ ਜਿਹੜੇ ਨੇ ਵੀ ਉਹ ਤੁਹਾਡੇ ਫਿਕਸ ਨਹੀਂ ਹੋਣੇ ਚਾਹੀਦੇ ਵੀ ਮਾੜੇ ਆਂਸਰ ਨੂੰ ਪਤਾ ਹੈ ਵੀ ਸਿਟੀ ਐਸ ਐਚ ਓ ਜਿਹੜਾ ਹਮੇਸ਼ਾ ਇੰਨਾ ਦੋ ਚੌਂਕਾਂ ਜੀ ਨਾਕਾ ਲਾਉਂਦਾ ਨਾਕੇ ਦੇ ਵਿੱਚ ਹਮੇਸ਼ਾ ਸਰਪਲਾਈ ਐਲੀਮੈਂਟ ਹੋਣਾ ਚਾਹੀਦਾ ਕਿ ਕਿਸੇ ਵੀ ਜਗ੍ਹਾ ਵੱਖਰੀ ਜਗ੍ਹਾ ਤੇ ਪੁਲਿਸ ਨਾਕਾ ਲਾ ਕੇ ਤਾਂ ਕਿ ਕੋਈ ਨਾ ਕੋਈ ਚੀਜ਼ ਅਚਾਨਕ ਸਾਨੂੰ ਵੱਜ ਤੱਕ ਕੋਈ ਚੀਜ਼ ਰਿਕਵਰੀ ਹੋ ਜੇ ਸਾਰੇ ਅੱਜ ਬੱਸ ਸਟੈਂਡ ਤੇ ਕੁਝ ਮੇਲੇ ਜੀ ਕੋਈ ਸ਼ਰਾਰਤੀ ਅੰਸਰ ਜਾਂ ਕੁਝ ਹੋਰ ਹੱਲੇ ਇਹ ਜਦੋਂ ਕਨਕਲੂਡ ਕਰਾਂਗੇ ਤਾਂ ਇਹਦੀ ਰਿਪੋਰਟ ਉੱਤੇ ਜਾਊਗੀ ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਕੋਆਰਡੀਨੇਟ ਸਰਚ ਆਪਰੇਸ਼ਨ ਬੱਸ ਸਟੈਂਡਾਂ ਦੇ ਹੈਗੇ ਤੇ ਉਹ ਫਾਈਨਲ ਰਿਪੋਰਟ ਜਦੋਂ ਹੁਣ ਤੋਂ ਮਤਲਬ 5:30 6 ਵਜੇ ਤੋਂ ਬਾਅਦ ਕਲੈਕਟ ਕਰਕੇ ਫੇਰ ਇਹਦੇ ਬਾਰੇ ਦੱਸਿਆ ਜਾ ਸਕਦਾ ਹੈ ਅਸਲ ਵਿੱਚ ਕੀ ਕਹੋਗੇ ਜੇ ਚੈਕਿੰਗ ਕੀਤੀ ਜਾ ਰਹੀ ਹੈ દિਵਾਲੀ ਦਾ ਤਿਹਾਰ ਆ ਰਿਹਾ ਹੈਗਾ ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਸਮੂਹਤ ਜਿਵੇਂ ਕਿ ਤੁਹਾਨੂੰ ਪਤਾ ਹੈ ਹਮੇਸ਼ਾ ਜਿਹੜੇ ਐਨ ਇੰਪੋਰਟੈਂਟ ਡੇਜ਼ ਹੁੰਦੇ ਨੇ ਕਈ ਵਾਰ 15 ਅਗਸਤ 26 ਜਨਵਰੀ ਫਿਰ ਆ ਤਿਹਾਰ ਦਸਹਿਰਾ ਨੰਕੇ ਗਿਆ દિਵਾਲੀ ਆ ਰਹੀ ਹੈ ਤਾਂ ਇਹਨਾਂ ਦਿਨਾਂ ਤੇ ਪੁਲਿਸ ਦੀ ਚੌਕਸੀ ਹਮੇਸ਼ਾ ਵੱਧ ਹੁੰਦੀ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਨਾ ਹੋ ਜੇ ਹਰ ਬੰਦਾ ਸੁਰੱਖਿਅਤ ਮਹਿਸੂਸ ਕਰੇ ਠੀਕ ਹੈ ਜਿਹੜੇ ਨਾਗਰਿਕ ਨੇ ਸ਼ਹਿਰ ਦੇ ਸਾਡੇ ਤੋਂ ਉਹਦੇ ਲਈ ਉਤੋਂ ਸਾਡੇ ਮਾਨਯੋਗ ਡੀਜੀਪੀ ਆਫਿਸ ਤੋਂ बार-बार ਹਫਤੇ ਦੇ ਵਿੱਚ ਕਈ ਵਾਰੀ ਉਤੋਂ ਹੀ ਡਾਇਰੈਕਸ਼ਨਸ ਆਉਂਦੀਆਂ ਨੇ ਕੋਆਰਡੀਨੇਟ ਸਰਚ ਆਪਰੇਸ਼ਨ ਕਰਨ ਲਈ ਕੈਸੋ ਇਹਨੂੰ ਜਿਹਨੂੰ ਆਪਾਂ ਕਹਿੰਦੇ ਆ ਜਾਂ ਕਈ ਵਾਰੀ ਰੇਲਵੇ ਸਟੇਸ਼ਨ ਦੀ ਸਰਚ ਅੱਜ ਬੱਸ ਸਟੈਂਡ ਦੀ ਸਰਚ ਬੱਸ ਸਟੈਂਡ ਨੂੰ ਕਾਡਨ ਕਰਕੇ ਤਾਂ ਅਸੀਂ ਬਕਾਇਦਾ ਮਾਨਯੋਗ ਐਸਐਸਪੀ ਸਾਹਿਬ ਨੇ ਪਹਿਲਾਂ ਸਪਤਾਹ ਚੈਲ ਸਾਡੇ ਐਸਐਸਪੀ ਆਈਪੀਐਸ ਸੰਗਰੂਰ ਜਿਹੜੇ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਨੇ ਸਾਨੂੰ ਬਰੀਫ ਕੀਤਾ ਵੀ ਕਿਸ ਤਰ੍ਹਾਂ ਦੀ ਚੈਕਿੰਗ ਹੋਣੀ ਚਾਹੀਦੀ ਆ ਮੈਂ ਪਹਿਲਾਂ ਸਾਰੀ ਫੋਰਸ ਨੂੰ ਚੰਗੀ ਤਰ੍ਹਾਂ ਬਰੀਫ ਕੀਤਾਗਾ ਤਾਂ ਅਸੀਂ ਦੋਨੋਂ ਗੇਟਸ ਜਿਹੜੇ ਐਂਟਰੀ ਤੇ ਆਊਟ ਗੇਟ ਆ ਉਹਨਾਂ ਨੂੰ ਮੈਨ ਕਰਕੇ ਇਹਨੂੰ ਬੱਸ ਸਟੈਂਡ ਨੂੰ ਕਾਡਨ ਕੀਤਾ ਕਾਡਨ ਕਰਨ ਤੋਂ ਬਾਅਦ ਕੱਲੀ-ਕੱਲੀ ਬੱਸ ਦੇ ਵਿੱਚ ਅਸੀਂ ਲੋਕਾਂ ਦੇ ਜਿਹੜੇ ਕੋਈ ਬੈਗ ਵਾਗੇ ਸ਼ੱਕੀ ਆਦਮੀ ਜਿਹੜੇ ਕਈ ਮੁਲਾਜ਼ਮ ਇਹਨੇ ਸਾਡੇ ਤਜਰਬੇਕਾਰ ਹੁੰਦੇ ਆ ਮੋਹਾਲੀ ਦਾ ਇੱਕ ਮੁਲਾਜ਼ਮ ਸੀਗਾ ਉਹ ਬੱਸ ਦੇ ਵਿੱਚ ਚੜ ਕੇ ਨਿਗਾਹ ਮਾਰ ਕੇ ਜਿਸ ਬੰਦੇ ਨੂੰ ਖੜਾ ਕਰ ਲੈਂਦਾ ਸੀ ਤਾਂ ਉਸ ਬੰਦੇ ਤੋਂ ਲਾਜ਼ਮੀ ਕੋਈ ਨਾ ਕੋਈ ਐਨਡੀਪੀਐਸ ਜਾਂ ਕਿਸੇ ਤਰ੍ਹਾਂ ਦੀ ਰਿਕਵਰੀ ਹੋਣੀ ਲਾਜ਼ਮੀ ਸੀ ਵੀ ਇੰਨਾ ਉਹਦਾ ਤਜਰਬਾ ਸੀਗਾ ਸੋ ਇਹਨਾਂ ਨੂੰ ਇਸ ਸਰਚ ਬਾਰੇ ਆਪਣੇ ਵੱਲੋਂ ਆਪਣੇ ਤਜਰਬੇ ਮੁਤਾਬਕ ਬਰੀਫ ਕੀਤਾ ਕਿ ਤੁਸੀਂ ਕੀ ਚੀਜ਼ ਦੇਖਣੀ ਹੈ ਤੇ ਜੇ ਕਿਸੇ ਤੇ ਸ਼ੱਕ ਕੀਤਾ ਤਾਂ ਉਸ ਤੋਂ ਪਹਿਲਾਂ ਉਹਦਾ ਮੋਬਾਈਲ ਵਗੈਰਾ ਚ ਕਿਵੇਂ ਚੈੱਕ ਕਰਨਾ ਹੈ ਅੱਗੇ ਸਾਰਾ ਕੁਝ ਰਾਜਨੀਤੀ ਦੀ ਗੱਲ ਕਰੀ ਕਿੰਨੀ ਜਿਹੜੀ ਪੁਲਿਸ ਪਾਰਟੀ ਦੇ ਮਨਾਜਮ ਸਾਡੇ ਵੱਲੋਂ ਇੱਥੇ ਅੱਜ 4 ARP ਟੀਮਾਂ ਲਾ ਕੇ ਤੇ ਕਿਉਂਕਿ ਇੱਕ ਧਰਨੇ ਮੁਜ਼ਾਰੇ ਤੁਹਾਨੂੰ ਪਤਾ ਹੈ ਸੀਐਮ ਡਿਸਟ੍ਰਿਕਟ ਹੌਂਡ ਕਰਕੇ ਉਹ ਵੀ ਨਾਲ ਦੀ ਨਾਲ ਚੱਲਦੇ ਰਹਿੰਦੇ ਨੇ ਸਵੇਰ ਤੋਂ ਡੀਸੀ ਆਫਿਸ ਇੱਕ ਧਰਨਾ ਸੀਗਾ ਉਸ ਧਰਨੇ ਤੋਂ ਬਾਅਦ ਹੁਣ ਉੱਥੋਂ ਟੀਮਾਂ ਵੇਲੀਆਂ ਹੋਈਆਂ ਤੇ ਹੁਣ ਅਸੀਂ ਇੱਥੇ ਬੱਸ ਸਟੈਂਡ ਦਾ ਕੋਰਡਨ ਕਰਕੇ ਤੇ ਰਿਸਰਚ ਕਰਾ ਰਹੇ ਹਾਂ ਸਰ ਦੀਵਾਲੀ ਮੱਦੇ ਨਜ਼ਰ ਕਿੱਤੀ ਕਿੱ ਇਸ ਟਾਈਮ ਨਾਕੇ ਲੱਗਣੇ ਸ਼ੁਰੂ ਹੋ ਗਏ ਮੇਕੋ ਹਰ ਪੁਲਿਸ ਸਟੇਸ਼ਨ ਦੇ ਵਿੱਚ ਕੱਲ ਪਿਛਲੇ ਹਫਤੇ ਵੀ ਐਸਐਸਪੀ ਸਾਹਿਬ ਨੇ ਇੱਕ ਮੀਟਿੰਗ ਲਈ ਸੀਗੀ ਸਾਰੇ ਅਗਸਟਡ ਅਫਸਰਾਂ ਦੀ ਤੇ ਐਸਐਚਓਜ਼ ਦੀ ਤੇ ਉਹਦੇ ਚ ਜਿਵੇਂ ਤੁਹਾਨੂੰ ਦੱਸਿਆ ਵੀ ਸਾਰਾ ਦਿਨ ਸਾਡੇ ਧਰਨੇ ਵਗੈਰਾ ਲੱਗੇ ਰਹਿੰਦੇ ਤੇ ਉਸ ਤੋਂ ਬਾਅਦ ਅਸੀਂ ਇਸੇ ਗੱਲ ਦੀ ਕਿ ਪੁਲਿਸ ਪ੍ਰੈਜ਼ੈਂਸ ਵੱਧ ਦਿਸੇ ਅਸੀਂ ਸ਼ਿਫਟਿੰਗ ਨਾਕਾਬੰਦੀ ਕਰਾਉਨੇ ਆ ਹਰ ਐਸਐਚਓ ਨੂੰ ਕਹਿੰਨੇ ਆ ਕਿ ਸ਼ਾਮ ਨੂੰ ਘੱਟ ਤੋਂ ਘੱਟ 3 ਘੰਟੇ ਉਹ ਆਪਣੇ ਆਪ ਨਾਕਾ ਜ਼ਰੂਰ ਲਾਉਣ ਇਹ ਦੋ ਵਕਰੀਆਂ ਵਕਰੀਆਂ ਥਾਵਾਂ ਤੇ ਲਾਉਣ ਅਗਲੇ ਦਿਨ ਕੋਈ ਹੋਰ ਨਵੀਂ ਜਗ੍ਹਾ ਆਇਡੈਂਟੀਫਾਈ ਕਰਨ ਨਾਕੇ ਜਿਹੜੇ ਨੇ ਵੀ ਉਹ ਤੁਹਾਡੇ ਫਿਕਸ ਨਹੀਂ ਹੋਣੇ ਚਾਹੀਦੇ ਵੀ ਮਾੜੇ ਆਂਸਰ ਨੂੰ ਪਤਾ ਹੈ ਵੀ ਸਿਟੀ ਐਸ ਐਚ ਓ ਜਿਹੜਾ ਹਮੇਸ਼ਾ ਇੰਨਾ ਦੋ ਚੌਂਕਾਂ ਜੀ ਨਾਕਾ ਲਾਉਂਦਾ ਨਾਕੇ ਦੇ ਵਿੱਚ ਹਮੇਸ਼ਾ ਸਰਪਲਾਈਸ 엘ਮੈਂਟ ਹੋਣਾ ਚਾਹੀਦਾ ਕਿ ਕਿਸੇ ਵੀ ਜਗ੍ਹਾ ਵਕਰੀ ਜਗ੍ਹਾ ਤੇ ਪੁਲਿਸ ਨਾਕਾ ਲਾ ਕੇ ਤਾਂ ਕਿ ਕੋਈ ਨਾ ਕੋਈ ਚੀਜ਼ ਅਚਾਨਕ ਸਾਨੂੰ ਵੱਜ ਤੱਕ ਕੋਈ ਚੀਜ਼ ਰਿਕਵਰੀ ਹੋ ਜੇ ਸਾਰੇ ਅੱਜ ਬੱਸ ਸਟੈਂਡ ਤੇ ਕੁਝ ਮੇਲੇ ਜੀ ਕੋਈ ਸ਼ਰਾਰਤੀ ਅੰਸਰ ਜਾਂ ਕੁਝ ਹੋਰ ਹੱਲੇ ਇਹ ਜਦੋਂ ਕਨਕਲੂਡ ਕਰਾਂਗੇ ਤਾਂ ਇਹਦੀ ਰਿਪੋਰਟ ਉੱਤੇ ਜਾਊਗੀ ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਕੋਆਰਡੀਨੇਟ ਸਰਚ ਆਪਰੇਸ਼ਨ ਬੱਸ ਸਟੈਂਡਾਂ ਦੇ ਹੈਗੇ ਤੇ ਉਹ ਫਾਈਨਲ ਰਿਪੋਰਟ ਜਦੋਂ ਹੁਣ ਤੋਂ ਮਤਲਬ 5:30 6 ਵਜੇ ਤੋਂ ਬਾਅਦ ਕਲੈਕਟ ਕਰਕੇ ਫੇਰ ਇਹਦੇ ਬਾਰੇ ਦੱਸਿਆ ਜਾ ਸਕਦਾ ਹੈ